ਬੜਾ ਵੱਡਾ ਕੁਐਸਚਨ ਇਹ ਸੀ ਕਿ ਇੰਦਰਾ ਗਾਂਧੀ ਦੀ ਸਰਕਾਰ vicks ਵੇਪੋਰਬ ਕੰਪਨੀ ਦੇ ਪਿੱਛੇ ਹੱਥ ਧੋ ਕੇ ਕਿਉਂ ਪੈ ਗਈ ਸੀ। 1894 ਵਿੱਚ ਉੱਤਰੀ ਕੈਰੋਲੀਨਾ ਵਿੱਚ ਇੱਕ 9 ਸਾਲ ਦਾ ਮੁੰਡਾ ਖੰਘ ਰਿਹਾ ਸੀ। ਮੁੰਡੇ ਨੂੰ ਇੱਕ ਇਸ ਤਰ੍ਹਾਂ ਦੀ ਖੰਘ ਸੀ ਜਿਹਦੇ ਵਿੱਚ ਉਹਦੀ ਖੰਘ ਕੁੱਤੇ ਦੇ ਭੌਂਕਣ ਦੇ ਨਾਲ ਮੈਚ ਕਰਦੀ ਸੀ। ਉਹ ਖੰਘਦਾ ਹੋਇਆ ਐਵੇਂ ਲੱਗ ਰਿਹਾ ਸੀ ਜਿਵੇਂ ਕੋਈ ਕੁੱਤਾ ਭੌਂਕ ਰਿਹਾ ਹੋਵੇ। ਮੁੰਡਾ ਇੰਨਾ ਕੁ ਖੰਘ ਰਿਹਾ ਸੀ ਕਿ ਉਹਨੂੰ ਸਾਹ ਲੈਣ ਦੇ ਵਿੱਚ ਬਹੁਤ ਹੀ ਮੁਸ਼ਕਲ ਆ ਰਹੀ ਸੀ। ਹੁਣ ਇਹ ਸਾਰਾ ਕੁਝ ਵੇਖਦੇ ਹੋਏ ਮੁੰਡੇ ਦੇ ਫਾਦਰ ਨੇ ਅਲੱਗ-ਅਲੱਗ ਤਰ੍ਹਾਂ ਦੀਆਂ ਦਵਾਈਆਂ ਬਣਾਉਣੀਆਂ ਸ਼ੁਰੂ ਕੀਤੀਆਂ ਤਾਂ ਜੋ ਉਹਦੀ ਹਾਲਤ ਦੇ ਵਿੱਚ ਸੁਧਾਰ ਆ ਸਕੇ। ਕਈ ਕੋਸ਼ਿਸ਼ਾਂ ਤੋਂ ਬਾਅਦ ਮੁੰਡੇ ਦੇ ਪਿਤਾ ਨੇ ਮੈਂਥੋਲ, ਕਪੂਰ ਅਤੇ ਯੂਕਲਿਪਟਸ ਤੇਲ ਵਾਲੀ ਦਵਾਈ ਬਣਾਈ। ਜਿਵੇਂ ਹੀ ਦਵਾਈ ਮੁੰਡੇ ਨੂੰ ਦਿੱਤੀ ਗਈ, ਮੁੰਡੇ ਨੂੰ ਸਾਹ ਲੈਣ ਦੇ ਵਿੱਚ ਰਾਹਤ ਮਿਲੀ। ਇਸ ਮੁੰਡੇ ਦੇ ਪਿਤਾ ਦਾ ਨਾਮ ਸੀ ਲੰਸਫੋਰਡ ਰਿਚਰਡਸਨ, ਜੋ ਕਿ ਪੇਸ਼ੇ ਵਜੋਂ ਇੱਕ ਫਾਰਮਾਸਿਸਟ ਸੀ, ਮਤਲਬ ਦਵਾਈਆਂ ਵੇਚਣ ਵਾਲੇ। ਜਦੋਂ ਰਿਚਰਡਸਨ ਨੇ ਦੇਖਿਆ ਕਿ ਉਹਦੀ ਬਣਾਈ ਦਵਾਈ ਨੇ ਮੁੰਡੇ ਨੂੰ ਸੱਚਮੁੱਚ ਹੀ ਠੀਕ ਕਰਤਾ, ਉਹਦੀ ਖੰਘ ਕਿਤੇ ਦੂਰ ਭਜਾਤੀ, ਤਾਂ ਉਹਨੇ ਕਮਰਸ਼ੀਅਲੀ ਇਸ ਦਵਾਈ ਨੂੰ ਵੇਚਣਾ ਸ਼ੁਰੂ ਕਰਤਾ। ਇੱਕ ਬਾਕਸ ਸਿਰਫ 25 ਸੈਂਟ ਵਿੱਚ, ਮਤਲਬ ਭਾਰਤੀ ਰੁਪਈਆਂ ਅਨੁਸਾਰ ਇੱਕ ਬਾਕਸ ਲਈ 2 ਰੁਪਏ ਉਹ ਲੈਂਦਾ ਸੀ। ਇਸ ਤੇਜ਼ ਖੁਸ਼ਬੂ ਵਾਲੀ ਪੈਟਰੋਲੀਅਮ ਜੈਲੀ ਲਾਉਣ ਦੇ ਨਾਲ ਨੱਕ ਖੁੱਲ੍ਹ ਜਾਂਦਾ ਸੀ ਤੇ ਸਾਹ ਆਉਣਾ ਆਸਾਨ ਹੋ ਜਾਂਦਾ ਸੀ, ਤੇ ਨਾਲ ਹੀ ਜਦੋਂ ਇਸ ਦਵਾਈ ਨੂੰ ਛਾਤੀ ਤੇ ਮਲਿਆ ਜਾਂਦਾ ਤਾਂ ਖੰਘ ਵੀ ਸ਼ਾਂਤ ਹੋ ਜਾਂਦੀ ਸੀ। ਇਹ ਸੀ ਮੈਡੀਸਿਨ vicks ਸੋਲਵੇ, ਜਿਹਨੂੰ ਬਾਅਦ ਦੇ ਵਿੱਚ vicks ਵੇਪਰਬ ਦਾ ਨਾਮ ਦਿੱਤਾ ਗਿਆ। 1918 ਦੇ ਵਿੱਚ ਯੂਰਪ ਵਿੱਚ ਫੈਲੀ ਸਪੈਨਿਸ਼ ਫਲੂ ਨੇ ਇਹਨੂੰ ਇੱਕ ਵੱਡਾ ਬ੍ਰਾਂਡ ਬਣਾ ਦਿੱਤਾ ਤੇ ਇਸ vicks ਬਾਕਸ ਦੇ ਉੱਪਰ ਇੰਦਰਾ ਗਾਂਧੀ ਦੀ ਸਰਕਾਰ ਨੇ ਆਪਣਾ ਸ਼ਿਕੰਜਾ ਕੱਸਿਆ। vicks ਦੀ ਕਹਾਣੀ ਕੀ ਹੈ, ਆਓ ਜਾਣਦੇ ਹਾਂ। ਇਹ ਕਿਵੇਂ ਸਭ ਤੋਂ ਵੱਡਾ ਬ੍ਰਾਂਡ ਨੇਮ ਬਣਿਆ ਤੇ ਇੰਦਰਾ ਗਾਂਧੀ ਦੇ ਲਾਇਸੈਂਸ ਵਾਲੇ ਲਾਅ ਨੇ ਇਸ ਕੰਪਨੀ ਨੂੰ ਅਦਾਲਤਾਂ ਦੇ ਚੱਕਰ ਕਟਵਾ ਦਿੱਤੇ। ਤੇ ਹੁਣ ਇਹਨਾਂ ਸਾਰੀਆਂ ਚੀਜ਼ਾਂ ਨੂੰ ਅਸੀਂ ਡਿਟੇਲ ਦੇ ਵਿੱਚ ਜਾਣਾਂਗੇ। ਪਹਿਲਾ ਸਵਾਲ ਇਹ ਪੈਦਾ ਹੁੰਦਾ ਹੈ ਕਿ vicks ਆਖਰ ਬਣਿਆ ਕਿਵੇਂ? 1854 ਵਿੱਚ ਉੱਤਰੀ ਕੈਰੋਲੀਨਾ ਵਿੱਚ ਲੰਸਫੋਰਡ ਰਿਚਰਡਸਨ ਨੂੰ ਬਚਪਨ ਤੋਂ ਹੀ ਕੈਮਿਸਟਰੀ ਦਾ ਸ਼ੌਂਕ ਸੀ। ਉਹ ਡੇਵਿਡਸਨ ਕਾਲਜ ਦੇ ਵਿੱਚ ਕੈਮਿਸਟਰੀ ਪੜ੍ਹਨਾ ਚਾਹੁੰਦਾ ਸੀ, ਪਰ ਉੱਥੇ ਉਹ ਕਿਸੇ ਤਰ੍ਹਾਂ ਐਡਮਿਸ਼ਨ ਨਹੀਂ ਲੈ ਪਾਇਆ। ਇਸ ਲਈ ਉਸਨੇ ਲੈਟਿਨ ਪੜ੍ਹੀ ਤੇ 3 ਸਾਲਾਂ ਦੇ ਵਿੱਚ ਆਨਰਜ਼ ਨਾਲ ਗ੍ਰੈਜੂਏਸ਼ਨ ਕੀਤੀ। ਕਾਲਜ ਤੋਂ ਬਾਅਦ ਉਹ ਆਪਣੇ ਪਿੰਡ ਵਾਪਸ ਆ ਗਿਆ ਤੇ ਸਕੂਲ ਵਿੱਚ ਪੜ੍ਹਾਉਣ ਲੱਗ ਪਿਆ, ਪਰ ਕੈਮਿਸਟਰੀ ਦਾ ਕੀੜਾ ਉਹਦੇ ਦਿਲ ਵਿੱਚ ਹਮੇਸ਼ਾ ਹੀ ਭਿਣਕਦਾ ਰਹਿੰਦਾ ਸੀ। 1880 ਵਿੱਚ ਰਿਚਰਡਸਨ ਸੇਲਮਾ ਗਿਆ, ਜਿੱਥੇ ਉਹਦੇ ਜੀਜਾ ਜੀ ਡਾਕਟਰ ਜੋਸ਼ੂਆ ਇੱਕ ਡਾਕਟਰ ਸੀਗੇ। ਉਸ ਸਮੇਂ ਡਾਕਟਰ ਖੁਦ ਦਵਾਈਆਂ ਵੰਡਦੇ ਸਨ, ਪਰ ਡਾਕਟਰ ਵਿਕ ਕੋਲ ਇੰਨਾ ਸਮਾਂ ਨਹੀਂ ਸੀ। ਇਸ ਲਈ ਉਹਨਾਂ ਨੇ ਰਿਚਰਡਸਨ ਨੂੰ ਆਪਣੀ ਫਾਰਮੇਸੀ ਦੀ ਦੇਖਭਾਲ ਕਰਨ ਦੀ ਜ਼ਿੰਮੇਵਾਰੀ ਦਿੱਤੀ। ਰਿਚਰਡਸਨ ਨੇ ਆਪਣੀ ਲੈਟਿਨ ਪੜ੍ਹਾਈ ਦਾ ਫਾਇਦਾ ਲਿਆ।
ਤੇ ਉਹਨੇ ਕਈ ਕੈਮੀਕਲ ਫਾਰਮੂਲਾਜ਼ ਨੂੰ ਸਿੱਖਿਆ ਤੇ ਨਵੀਆਂ ਦਵਾਈਆਂ ਨਾਲ ਐਕਸਪੈਰੀਮੈਂਟ ਕਰਨ ਲੱਗਿਆ। ਇੱਥੇ ਹੀ vicks ਵੇਪੋਰਬ ਦੀ ਕਹਾਣੀ ਸ਼ੁਰੂ ਹੁੰਦੀ ਹੈ। ਇਹਨਾਂ ਲੈਬਸ ਰਾਹੀਂ ਰਿਚਰਡਸਨ ਨੇ 21 ਕਿਸਮ ਦੀਆਂ ਦਵਾਈਆਂ ਬਣਾਈਆਂ, ਜਿਨ੍ਹਾਂ ਵਿੱਚ vicks ਚਿਲ ਟੌਨਿਕ ਤੇ vicks ਗ੍ਰਿਪ ਨੌਕਰਸ ਵਰਗੀਆਂ ਦਵਾਈਆਂ ਸ਼ਾਮਲ ਸਨ। ਪਰ ਸਭ ਤੋਂ ਦਮਦਾਰ ਜਿਹੜਾ ਫਾਰਮੂਲਾ ਦਵਾਈ ਦਾ ਤਿਆਰ ਹੋਇਆ ਸੀ, ਉਹ ਸੀ vicks ਮੈਜਿਕ ਸੋਲਵੇ, ਜਿਸ ਨੂੰ ਉਸਨੇ 1894 ਵਿੱਚ ਬਣਾਇਆ ਸੀ। ਉਹੀ vicks ਜਿਸ ਦਾ ਅਸੀਂ ਕਹਾਣੀ ਦੇ ਸ਼ੁਰੂ ਦੇ ਵਿੱਚ ਜ਼ਿਕਰ ਕੀਤਾ ਸੀ। ਅਸਲ ਦੇ ਵਿੱਚ ਉਹ ਵਾਲੇ ਸਮੇਂ ਰਿਚਰਡਸਨ ਨੂੰ ਇਲਾਜ ਲਈ ਵਰਤੀਆਂ ਜਾਂਦੀਆਂ ਸਾਰੀ ਤਰ੍ਹਾਂ ਦੀਆਂ ਟੈਕਨੀਕਸ ਪਸੰਦ ਨਹੀਂ ਸੀਗੀਆਂ। ਕਿਹਾ ਜਾਂਦਾ ਹੈ ਕਿ ਉਹਨੂੰ ਇਹ ਦਵਾਈ ਬਣਾਉਣ ਲਈ ਜਿਹੜੀ ਇਨਸਪੀਰੇਸ਼ਨ ਹੈ, ਉਹ ਆਪਣੇ ਬੱਚਿਆਂ ਤੋਂ ਮਿਲੀ। ਰਿਚਰਡਸਨ ਦੇ ਤਿੰਨ ਬੱਚੇ ਇੱਕ ਵਾਰ ਜ਼ੁਕਾਮ ਦੇ ਨਾਲ ਬੁਰੀ ਤਰ੍ਹਾਂ ਬਿਮਾਰ ਹੋ ਗਏ ਸੀ ਤੇ ਉਸ ਸਮੇਂ ਇਲਾਜ ਲਈ ਕੁਝ ਚੀਜ਼ਾਂ ਵਰਤੀਆਂ ਜਾਂਦੀਆਂ ਸੀ, ਜਿਨ੍ਹਾਂ ਨੂੰ ਕਿਹਾ ਜਾਂਦਾ ਸੀ ਪੋਲਟਿਸ ਤੇ ਵਾਸਪ ਲੈਂਪ। ਪੋਲਟਿਸ ਇੱਕ ਪੁਰਾਣੀ ਇਲਾਜ ਦੀ ਟੈਕਨੀਕ ਸੀ, ਜਿਹਨੂੰ ਦਰਦ, ਸੋਜ ਜਾਂ ਇਨਫੈਕਸ਼ਨ ਘਟਾਉਣ ਲਈ ਵਰਤਿਆ ਜਾਂਦਾ ਸੀ ਤੇ ਇਹ ਇੱਕ ਤਰ੍ਹਾਂ ਦਾ ਗਿੱਲਾ, ਨਰਮ, ਇੱਕ ਲਿਕੁਇਡ ਜਿਹਾ ਮਿਸ਼ਰਣ ਹੁੰਦਾ ਸੀ ਜੋ ਚਮੜੀ ਤੇ ਲਗਾਇਆ ਜਾਂਦਾ ਸੀ। ਤੇ ਜਿਹੜਾ ਵਾਸਪ ਲੈਂਪ ਹੁੰਦਾ ਸੀ, ਉਹ ਇੱਕ ਵੇਪਰ ਲੈਂਪ ਹੁੰਦਾ ਸੀ, ਜੋ ਇੱਕ ਪੁਰਾਣਾ ਸਾਧਨ ਸੀ ਜਿਹਦੇ ਨਾਲ ਜ਼ੁਕਾਮ, ਠੰਡ ਜਾਂ ਸਾਹ ਦੀਆਂ ਸਮੱਸਿਆਵਾਂ ਨੂੰ ਰਾਹਤ ਦੇਣ ਦੇ ਲਈ ਵਰਤਿਆ ਜਾਂਦਾ ਸੀ। ਇਹ ਇੱਕ ਛੋਟਾ ਜਿਹਾ ਲੈਂਪ ਸੀ ਜੋ ਗਰਮੀ ਪੈਦਾ ਕਰਦਾ ਸੀ ਤੇ ਭਾਫ ਬਣਾਉਂਦਾ ਸੀ। ਇਹਦੇ ਵਿੱਚ ਮੈਂਥੋਲ ਮਿਲਾਈ ਜਾਂਦੀ ਸੀ, ਕਪੂਰ ਜਾਂ ਨਿੰਮ ਦੇ ਤੇਲ ਵਰਗੇ ਜਿਹੜੇ ਆ ਆਮ ਤੌਰ ਤੇ ਮਿਲਾਏ ਜਾਂਦੇ ਸੀ, ਜੋ ਜਦੋਂ ਸੜਦੇ ਸੀ ਜਾਂ ਹਾਈ ਟੈਂਪਰੇਚਰ ਦੇ ਉੱਤੇ ਭਾਫ ਪੈਦਾ ਕਰਦੇ ਸੀ। ਰਿਚਰਡਸਨ ਨੂੰ ਦੋਵੇਂ ਟੈਕਨੀਕਸ ਬਿਲਕੁਲ ਵੀ ਪਸੰਦ ਨਹੀਂ ਸੀ। ਰਿਚਰਡਸਨ ਨੇ ਆਪਣੀ ਫਾਰਮੇਸੀ ਰਾਹੀਂ ਇੱਕ vicks ਪੈਟਰੋਲੀਅਮ ਜੈਲੀ ਬਣਾਈ। ਇਹਦੇ ਵਿੱਚ ਉਹਨੇ ਮੈਂਥੋਲ ਨਾਮ ਦਾ ਇੱਕ ਕੈਮੀਕਲ ਪਾਇਆ, ਜੋ ਸਰੀਰ ਦੀ ਆਪਣੀ ਗਰਮੀ ਨਾਲ ਹੀ ਭਾਫ ਬਣ ਜਾਂਦਾ ਤੇ ਫੇਫੜਿਆਂ ਤੱਕ ਪਹੁੰਚਦਾ ਤੇ ਮਰੀਜ਼ ਨੂੰ ਉਹਦੇ ਨਾਲ ਬਹੁਤ ਜ਼ਿਆਦਾ ਰਾਹਤ ਮਿਲਦੀ ਸੀ। ਇਹ ਸੀ vicks ਦੀ ਮੈਜਿਕ ਸੋਲਵੇ, ਜੋ ਬਾਅਦ ਵਿੱਚ vicks ਵੇਪੋਰਬ ਬਣੀ। ਹੁਣ ਰਿਚਰਡਸਨ ਨੇ ਇਸ ਮਿਸ਼ਰਣ ਨੂੰ vicks ਨਾਮ ਕਿਉਂ ਦਿੱਤਾ, ਇਹਦੇ ਪਿੱਛੇ ਕੀ ਕਹਾਣੀ ਹੈ, ਇਹ ਆਪਾਂ ਦੇਖਦੇ ਹਾਂ। ਜਦੋਂ ਵੀ ਕਦੀ ਕਿਸੇ ਨੂੰ ਜ਼ੁਕਾਮ ਹੁੰਦਾ ਤਾਂ ਸਭ ਨੂੰ ਸਭ ਤੋਂ ਪਹਿਲਾਂ vicks ਯਾਦ ਆਉਂਦੀ, ਜੋ ਕਿ ਇੱਕ ਬੋਟਲ ਦੇ ਵਿੱਚ ਇਸ ਮਿਸ਼ਰਣ ਨੂੰ ਪਾਇਆ ਜਾਂਦਾ ਸੀ। ਪਰ ਇਸ ਬੋਟਲ ਦੇ ਉੱਤੇ ਰਿਚਰਡਸਨ ਨੇ ਆਪਣਾ ਨਾਮ ਨਹੀਂ ਲਿਖਿਆ ਕਦੀ, ਕਿਉਂਕਿ ਉਹਦਾ ਨਾਮ ਬਹੁਤ ਜ਼ਿਆਦਾ ਲੰਬਾ ਸੀ ਤੇ ਉਹ ਬੋਤਲ ਦੇ ਉੱਤੇ ਪ੍ਰਿੰਟ ਨਹੀਂ ਸੀ ਹੋ ਪਾਉਂਦਾ, ਜਾਂ ਕਹਿ ਲਓ ਕਿ ਬੋਤਲ ਦੇ ਉੱਤੇ ਪੂਰੀ ਤਰ੍ਹਾਂ ਆ ਨਹੀਂ ਸੀ ਪਾਉਂਦਾ। ਇਸ ਮੈਡੀਸਿਨ ਦਾ ਸਭ ਤੋਂ ਪਹਿਲਾਂ ਜਿਹੜਾ ਨਾਮ ਰੱਖਿਆ ਗਿਆ ਨਾ, ਉਹ ਰੱਖਿਆ ਗਿਆ ਸੀ Richardson Croup and Pneumonia Cure Salve. ਹੁਣ ਇਹ ਐਡਾ ਵੱਡਾ ਨਾਂ ਸੀ ਤੇ ਨਾ ਇਹ ਕਿਸੇ ਬੋਤਲ ਦੇ ਉੱਤੇ ਪੂਰਾ ਆਉਂਦਾ ਸੀ। ਜੇ ਆਪਾਂ ਕੰਪਨੀ ਦੀ ਗੱਲ ਮੰਨੀਏ ਤਾਂ ਰਿਚਰਡਸਨ ਨੇ ਆਪਣੇ ਜੀਜਾ ਜੀ ਡਾਕਟਰ ਜੋਸ਼ੂਆ ਦੇ ਨਾਮ ਦੇ ਉੱਤੇ ਇਹ ਨਾਮ ਰੱਖਿਆ ਸੀ। ਉਹ ਉਹਨਾਂ ਨੂੰ ਸਨਮਾਨ ਦੇਣਾ ਚਾਹੁੰਦੇ ਸੀ ਇਹ ਨਾਮ ਰੱਖ ਕੇ।
ਤੇ ਇਹਦੇ ਤੋਂ ਬਾਅਦ ਉਹਨਾਂ ਨੇ ਅਲੱਗ-ਅਲੱਗ ਦਵਾਈਆਂ ਨੂੰ vicks ਦਾ ਨਾਮ ਦੇਣਾ ਸ਼ੁਰੂ ਕੀਤਾ। ਨਾਮ ਤਾਂ vicks ਸੀ, ਪਰ ਰਿਚਰਡਸਨ ਦੀ ਜਿਹੜੀ ਕੰਪਨੀ ਸੀ ਉਹ vicks ਵੇਪਰਬ ਤੋਂ ਇਲਾਵਾ ਬਹੁਤ ਕੁਝ ਹੋਰ ਵੀ ਬਣਾ ਰਹੀ ਸੀ। ਬਾਅਦ ਵਿੱਚ ਰਿਚਰਡਸਨ ਦੇ ਬੇਟੇ ਸਮਿਥ ਨੇ ਇਹ ਸੁਜੈਸ਼ਨ ਦਿੱਤਾ ਕਿ ਅਸੀਂ ਸਾਰੀਆਂ ਹੋਰ ਦਵਾਈਆਂ ਬੰਦ ਕਰਕੇ ਸਿਰਫ vicks ਵੇਪਰਬ ਤੇ ਧਿਆਨ ਦਈਏ, ਕਿਉਂਕਿ ਇਹ ਮੈਡੀਸਿਨ ਸਾਡੀ ਬਹੁਤ ਜ਼ਿਆਦਾ ਪਪੂਲਰ ਆ। ਰਿਚਰਡਸਨ ਇਸ ਸੁਝਾਅ ਨੂੰ ਮੰਨ ਗਿਆ ਤੇ ਵੱਡੇ ਆਰਡਰਾਂ ਤੇ ਜਿਹੜੇ ਡਰੱਗ ਦੇ ਸੈਂਪਲ ਸੀ ਉਹ ਫ੍ਰੀ 'ਚ ਵੰਡੇ ਜਾਂਦੇ ਸੀ। ਅਖਬਾਰਾਂ ਵਿੱਚ ਮੁਫਤ ਸੈਂਪਲ ਕੂਪਨ ਛਪਦੇ ਸੀ, ਬਿੱਲ ਬੋਰਡ ਲਗਾਏ ਜਾਂਦੇ ਸੀ ਤੇ ਹਰ ਪੋਸਟ ਆਫਿਸ ਐਡਰੈਸ ਤੇ ਬਾਕਸ ਹੋਲਡਰ ਦੇ ਨਾਮ ਦੇ ਉੱਤੇ ਪੋਸਟ ਕਾਰਡ ਵੀ ਭੇਜੇ ਜਾਂਦੇ ਸੀ। ਤੇ ਇੱਥੇ ਬਾਕਸ ਹੋਲਡਰ ਦਾ ਮਤਲਬ ਆ ਉਹ ਵਾਲਾ ਪੋਸਟ ਕਾਰਡ ਜਾਂ ਉਹ ਵਾਲਾ ਸਮਾਨ ਜੋ ਹਰ ਕਿਸੇ ਦੇ ਘਰ ਡਿਲੀਵਰ ਹੁੰਦਾ ਸੀ, ਜੋ ਉਸ ਪੋਸਟ ਆਫਿਸ ਦੀ ਵਰਤੋਂ ਕਰਦਾ ਸੀ। ਇਸ ਲਈ ਇਹੋ ਜਿਹੇ ਜਿਹੜੀਆਂ ਪੋਸਟਲ ਚੀਜ਼ਾਂ ਸੀ ਉਹਨਾਂ ਨੂੰ ਜੰਕ ਮੇਲ ਜਾਂ ਜੰਕੀਜ਼ ਕਿਹਾ ਜਾਂਦਾ ਸੀ। 1925 ਵਿੱਚ ਕੰਪਨੀ ਨੇ ਬੱਚਿਆਂ ਲਈ ਇੱਕ ਕਿਤਾਬ ਵੀ ਛਾਪੀ, ਜਿਹਦੇ ਵਿੱਚ ਦੋ ਜਾਦੂਈ ਐਲਫ, ਦੋ ਜਿੰਨ, ਬਲਿਕਸ ਤੇ ਬਲੀ vicks ਵੇਪਰਬ ਨਾਲ ਬਿਮਾਰ ਬੱਚੇ ਨੂੰ ਠੀਕ ਕਰਨ ਦੀ ਕਹਾਣੀ ਸੁਣਾਉਂਦੇ ਸੀ। ਪਰ vicks ਅਸਲ ਵਿੱਚ ਸਪੈਨਿਸ਼ ਫਲੂ ਕਾਰਨ ਮਾਰਕੀਟ ਹੋਇਆ ਤੇ ਇਸ ਸਪੈਨਿਸ਼ ਫਲੂ ਨੇ vicks ਨੂੰ ਇੱਕ ਬ੍ਰਾਂਡ ਨੇਮ ਬਣਾਤਾ। 1918 ਵਿੱਚ ਸਪੈਨਿਸ਼ ਫਲੂ ਸੰਸਾਰ ਵਿੱਚ ਪੂਰੀ ਤਰ੍ਹਾਂ ਫੈਲ ਗਿਆ ਤੇ ਇਹਨੇ 5 ਕਰੋੜ ਲੋਕਾਂ ਨੂੰ ਮਾਰਿਆ। ਇਹ ਕੋਵਿਡ-19 ਕਾਰਨ ਹੋਈਆਂ ਮੌਤਾਂ ਤੋਂ 8 ਗੁਣਾ ਜ਼ਿਆਦਾ ਸੀ। ਉਸ ਸਮੇਂ ਵਿੱਚ ਲੋਕ ਜ਼ੁਕਾਮ, ਠੰਡ ਤੇ ਫਲੂ ਲਈ ਬਹੁਤ ਸਾਰੀਆਂ ਦਵਾਈਆਂ ਲੈ ਰਹੇ ਸੀ। ਇੱਕ ਸੀ ਐਲਿਸ ਕਰੀਮ ਬੈਂਗ ਤੇ ਇਹਨਾਂ ਤੋਂ ਇਲਾਵਾ ਕਈ ਹੋਰ ਦਵਾਈਆਂ ਵੀ ਮਾਰਕੀਟ ਦੇ ਵਿੱਚ ਅਵੇਲੇਬਲ ਸੀ, ਜਿਨ੍ਹਾਂ ਦੇ ਵਿੱਚ ਕੁਝ ਇਹੋ ਜਿਹੇ ਪਦਾਰਥ ਮਿਲੇ ਹੋਏ ਸੀ ਜੋ ਇਨਸਾਨੀ ਸਰੀਰ ਦੇ ਲਈ ਹਾਨੀਕਾਰਕ ਨੇ। ਪਰ vicks ਵੇਪਰਬ ਨੇ ਸਭ ਨੂੰ ਪਿੱਛੇ ਛੱਡਤਾ। ਕਿਉਂ? ਕਿਉਂਕਿ ਰਿਚਰਡਸਨ ਦਾ ਬੇਟਾ ਸਮਿਥ ਮਾਰਕੀਟਿੰਗ ਦਾ ਜੀਨੀਅਸ ਸੀ। ਜਦੋਂ ਸਪੈਨਿਸ਼ ਫਲੂ ਆਇਆ, ਸਮਿਥ ਨੇ ਸਿਰਫ vicks ਲਈ ਦਵਾਈਆਂ ਨਹੀਂ ਬਣਾਈਆਂ, ਉਹਨੇ 6 ਇਸ਼ਤਿਹਾਰਾਂ ਦੀ ਇੱਕ ਲੜੀ ਬਣਾਈ ਜੋ ਨਾ ਸਿਰਫ vicks ਦੀ ਤਾਰੀਫ ਕਰਦੇ ਸਨ, ਸਗੋਂ ਲੋਕਾਂ ਨੂੰ ਸਪੈਨਿਸ਼ ਫਲੂ ਬਾਰੇ ਵੀ ਦੱਸਦੇ ਸੀ। ਇਹਨਾਂ ਐਡਵਰਟਾਈਜ਼ਮੈਂਟਸ ਦੇ ਵਿੱਚ, ਇਹਨਾਂ ਇਸ਼ਤਿਹਾਰਾਂ ਦੇ ਵਿੱਚ ਫਲੂ ਦੇ ਲੱਛਣ, ਉਹਨਾਂ ਦਾ ਇਲਾਜ, ਉਹਨਾਂ ਦੀ ਰੋਕਥਾਮ ਦੇ ਤਰੀਕੇ ਸਭ ਕੁਝ ਲਿਖਿਆ ਹੋਇਆ ਸੀ। ਸਲਾਹ ਸੀ ਕਿ ਚਿੰਤਾ ਨਾ ਕਰੋ, ਆਰਾਮ ਕਰੋ, ਬਿਸਤਰੇ ਤੇ ਰੈਸਟ ਕਰੋ। ਇਹੋ ਜਿਹੀਆਂ ਵਿੱਚ ਇਨਸਟਰਕਸ਼ਨਸ ਦਿੱਤੀਆਂ ਗਈਆਂ ਸੀ। ਇਸ਼ਤਿਹਾਰਾਂ ਵਿੱਚ ਇਹ ਵੀ ਕਿਹਾ ਗਿਆ ਸੀ ਕਿ ਇਹ ਫਲੂ ਸਿਰਫ ਇੱਕ ਆਮ ਇਨਫਲੂਐਂਜ਼ਾ ਹੈ ਜੋ ਹਰ ਸਰਦੀ ਦੇ ਵਿੱਚ ਆਉਂਦਾ ਆ, ਜੋ ਨੱਕ, ਗਲੇ ਤੇ ਫੇਫੜਿਆਂ ਤੇ ਹਮਲਾ ਕਰਦਾ ਆ। ਕਿਹਾ ਜਾਂਦਾ ਸੀ ਕਿ vicks ਵੇਪਰਬ ਲਗਾਓ, ਇਹ ਇਹਨਾਂ ਕੀਟਾਣੂਆਂ ਨੂੰ ਭਜਾਓ ਤੇ ਸਾਹ ਲੈਣਾ ਆਸਾਨ ਬਣਾਓ। ਬਾਅਦ ਵਿੱਚ ਲੋਕਾਂ ਨੇ ਕਿਹਾ ਕਿ ਇਹ ਗੱਲਾਂ ਪੂਰੀ ਤਰ੍ਹਾਂ ਸੱਚ ਨਹੀਂ ਹਨ।
ਸਪੈਨਿਸ਼ ਫਲੂ ਇੱਕ ਆਮ ਫਲੂ ਨਹੀਂ ਸੀ, ਇਹ ਇੱਕ ਖਤਰਨਾਕ ਵਾਇਰਸ ਸੀ ਜੋ ਨੌਜਵਾਨਾਂ ਤੇ ਤੰਦਰੁਸਤ ਲੋਕਾਂ ਨੂੰ ਵੀ ਨਿਸ਼ਾਨਾ ਬਣਾਉਂਦਾ ਸੀ। ਇਹਦੇ ਬਹੁਤ ਅਜੀਬ ਲੱਛਣ ਸੀ, ਜਿਵੇਂ ਉਲਟੀ ਹੋਣਾ, ਨੀਲੀ ਚਮੜੀ ਹੋ ਜਾਣਾ, ਪਰ ਉਸ ਸਮੇਂ ਲੋਕਾਂ ਨੂੰ ਇਹ ਇਸ਼ਤਿਹਾਰ ਪਸੰਦ ਆ ਰਹੇ ਸੀ। ਇੱਕ ਉਮੀਦ ਦੀ ਕਿਰਨ ਉਹਨਾਂ ਨੂੰ ਦਿਖ ਰਹੀ ਸੀ। ਹਾਂ, ਇਹਦੇ ਵਿੱਚ ਇੱਕ ਜਿਹੜੀ ਇੰਸਟਰਕਸ਼ਨ ਦਿੱਤੀ ਗਈ ਸੀ, ਉਹ ਬਿਲਕੁਲ ਸਹੀ ਸੀ ਕਿ ਤੁਸੀਂ ਬੈੱਡ ਤੇ ਰੈਸਟ ਕਰਨੀ ਆ, ਕਿਉਂਕਿ ਇਹ ਜਿਹੜਾ ਵਾਇਰਸ ਸੀ ਨਾ, ਉਹ ਇੱਕ ਵਿਅਕਤੀ ਤੋਂ ਦੂਸਰੇ ਵਿਅਕਤੀ ਵਿੱਚ ਫੈਲਦਾ ਸੀ। ਸਮੇਂ ਦੇ ਨਾਲ ਨਾਲ vicks ਦੀ ਜਿਹੜੀ ਪਪੂਲੈਰਿਟੀ ਹੈ, ਉਹ ਇੰਨੀ ਵੱਧ ਗਈ ਕਿ ਕੰਪਨੀ ਦੇ ਗੋਦਾਮ ਖਾਲੀ ਹੋ ਗਏ। ਮਹਾਮਾਰੀ ਦੇ ਫੈਲਣ ਤੋਂ 7 ਮਹੀਨੇ ਬਾਅਦ ਅਕਤੂਬਰ 1918 ਵਿੱਚ vicks ਕੈਮੀਕਲ ਕੰਪਨੀ ਨੇ ਦੁਕਾਨਦਾਰਾਂ ਨੂੰ ਦੱਸਿਆ ਕਿ 4 ਮਹੀਨਿਆਂ ਦਾ ਸਟਾਕ ਸਿਰਫ 3 ਹਫ਼ਤਿਆਂ ਦੇ ਵਿੱਚ ਹੀ ਖਤਮ ਹੋ ਗਿਆ। ਇੱਕ ਹਫ਼ਤੇ ਦੇ ਵਿੱਚ 17.5 ਲੱਖ ਜਾਰਾਂ ਦੇ ਆਰਡਰ ਆ ਰਹੇ ਸੀ, 17.5 ਲੱਖ ਬੋਤਲਾਂ। ਕੰਪਨੀ ਨੇ ਅਖਬਾਰਾਂ ਵਿੱਚ ਨੋਟਿਸ ਵੀ ਛਾਪਣੇ ਸ਼ੁਰੂ ਕੀਤੇ, ਜਿਨ੍ਹਾਂ ਦੇ ਵਿੱਚ ਕਿਹਾ ਗਿਆ ਸੀ ਕਿ ਸਮਾਨ ਦੀ ਮਾਰਕੀਟ ਦੇ ਵਿੱਚ ਕਮੀ ਹੋ ਸਕਦੀ ਆ। ਫੈਕਟਰੀ ਤਕਰੀਬਨ ਰੋਜ਼ 11 ਲੱਖ ਜਾਰ ਬਣਾ ਰਹੀ ਸੀ, ਫਿਰ ਵੀ ਮੰਗ ਇੰਨੀ ਕੁ ਜ਼ਿਆਦਾ ਸੀ ਕਿ ਆਰਡਰ ਦੁੱਗਣੇ ਹੋ ਰਹੇ ਸੀ। ਸਪੈਨਿਸ਼ ਫਲੂ ਨੇ vicks ਨੂੰ ਸੰਸਾਰ ਭਰ ਵਿੱਚ ਪਪੂਲਰ ਕਰਤਾ। ਕੰਪਨੀ ਦੇ ਜੇ ਆਪਾਂ facts ਦੀ ਗੱਲ ਕਰੀਏ ਤੇ ਉਹਨਾਂ ਦੇ ਅਨੁਸਾਰ 1918 ਤੋਂ ਲੈ ਕੇ 1919 ਤੱਕ vicks ਵੇਪਰਬ ਦੀ ਵਿਕਰੀ ਜਿਹੜੀ ਆ, ਉਹ 9 ਲੱਖ ਡਾਲਰ ਤੋਂ ਵੱਧ ਕੇ 29 ਲੱਖ ਡਾਲਰ ਹੋ ਗਈ। ਨੀਲਾ ਜਾਰ ਹਰ ਘਰ ਤੱਕ ਪਹੁੰਚ ਗਿਆ ਤੇ ਇਹ ਸਿਰਫ ਜ਼ੁਕਾਮ ਦੀ ਦਵਾਈ ਨਹੀਂ ਸੀ, ਲੋਕ ਇਹਨੂੰ ਹਰ ਬਿਮਾਰੀ ਲਈ ਵਰਤਣ ਲੱਗ ਗਏ। ਪਰ ਬਹੁਤ ਹੀ ਦੁੱਖ ਦੀ ਗੱਲ ਇਹ ਸੀ ਕਿ 1919 ਦੇ ਵਿੱਚ ਰਿਚਰਡਸਨ ਦੀ ਨਮੂਨੀਆ ਦੇ ਕਾਰਨ ਮੌਤ ਹੋ ਗਈ। ਉਸ ਤੋਂ ਬਾਅਦ 1985 ਵਿੱਚ ਪ੍ਰੋਕਟਰ ਐਂਡ ਗੈਂਬਲ ਨੇ ਕੰਪਨੀ ਖਰੀਦ ਲਈ ਤੇ vicks ਦੇ ਨਵੇਂ ਉਤਪਾਦ ਜਾਂ ਪ੍ਰੋਡਕਟਸ ਜਿਹੜੇ ਆ, ਉਹ ਬਣਾਉਣੇ ਸ਼ੁਰੂ ਕੀਤੇ, ਜਿਵੇਂ ਕਿ ਖੰਘ ਦੀਆਂ ਡ੍ਰੌਪਸ, ਨੱਕ ਦੀਆਂ ਡ੍ਰੌਪਸ, ਨੇਜ਼ਲ ਸਪਰੇ। ਤੇ ਹੌਲੀ ਹੌਲੀ ਕੀ ਹੋਇਆ ਕਿ ਇਹ ਸਾਰੇ ਪ੍ਰੋਡਕਟਸ ਜਿਹੜੇ ਮਾਰਕੀਟ ਦੇ ਵਿੱਚ ਲਾਂਚ ਹੋਣ ਲੱਗੇ। ਹੁਣ ਗੱਲ ਇਹ ਆਉਂਦੀ ਹੈ ਕਿ vicks ਆਖਰਕਾਰ ਭਾਰਤ ਕਿਵੇਂ ਪਹੁੰਚਦਾ ਆ? vicks ਨੇ 1951 ਵਿੱਚ ਭਾਰਤ ਦੀ ਯਾਤਰਾ ਸ਼ੁਰੂ ਕੀਤੀ, ਜਦੋਂ ਅਮਰੀਕੀ ਕੰਪਨੀ ਰਿਚਰਡਸਨ ਮੈਰਿਲ ਨੇ ਭਾਰਤ ਵਿੱਚ ਆਪਣਾ ਦਫ਼ਤਰ ਖੋਲ੍ਹਿਆ। ਪਰ ਅਸਲ ਖੇਡ ਜਿਹੜੀ ਆ, ਉਹ 1964 ਦੇ ਵਿੱਚ ਸ਼ੁਰੂ ਹੋਈ ਸੀ, ਜਦੋਂ ਰਿਚਰਡਸਨ ਹਿੰਦੁਸਤਾਨ ਲਿਮਟਿਡ ਨਾਮ ਦੀ ਜਿਹੜੀ ਪਬਲਿਕ ਲਿਮਟਿਡ ਕੰਪਨੀ ਆ, ਉਹ ਬਣ ਗਈ ਸੀ, ਜਿਹਦੇ 10,000 ਤੋਂ ਵੱਧ ਭਾਰਤੀ ਸ਼ੇਅਰ ਹੋਲਡਰ ਸੀ। ਇਸ ਕੰਪਨੀ ਨੇ vicks ਵੇਪਰਬ ਨੂੰ ਭਾਰਤ ਦੇ ਵਿੱਚ ਚੈਰਿਟੀ ਵਜੋਂ ਲਾਂਚ ਕੀਤਾ ਸੀ। ਭਾਰਤ ਦਾ ਮੌਸਮ, ਬਰਸਾਤ ਦਾ ਮੌਸਮ, ਸਰਦੀਆਂ ਦੀ ਠੰਡ ਤੇ ਠੰਡ ਲਈ ਇਹ ਜ਼ਿਆਦਾ ਲਾਭਦਾਇਕ ਚੀਜ਼ ਸੀ। ਸਟਾਰਟਿੰਗ ਦੇ ਵਿੱਚ ਤਾਂ vicks ਨੇ ਬੱਚਿਆਂ ਤੇ ਹੀ ਧਿਆਨ ਕੇਂਦਰਿਤ ਕੀਤਾ ਸੀ। ਇਸ਼ਤਿਹਾਰਾਂ ਵਿੱਚ ਮਾਂ ਨੂੰ ਆਪਣੇ ਬਿਮਾਰ ਬੱਚੇ ਦੀ ਛਾਤੀ ਤੇ vicks ਮਲਦੇ ਦਿਖਾਇਆ ਗਿਆ, ਪਰ ਜਲਦੀ ਹੀ ਕੰਪਨੀ ਨੇ ਸਮਝ ਲਿਆ ਕਿ ਇਹ ਵੱਡਿਆਂ ਲਈ ਵੀ ਚੰਗੀ ਮਾਰਕੀਟ ਸਾਬਿਤ ਹੋ ਸਕਦੀ ਹੈ।
ਆਜ਼ਾਦੀ ਤੋਂ ਬਾਅਦ ਭਾਰਤ ਨੇ ਇੱਕ ਮਾਰਕੀਟਿੰਗ ਮਾਡਲ ਤਿਆਰ ਕੀਤਾ, ਮਤਲਬ ਸਰਕਾਰ ਜ਼ਿਆਦਾਤਰ ਜਿਹੜੇ ਬਿਜ਼ਨੈਸਸ ਨੂੰ ਉਹ ਆਪ ਕੰਟਰੋਲ ਕਰਦੀ ਸੀ ਤੇ ਇਸ ਕਰਕੇ ਜਿਹੜਾ ਆਪਣਾ vicks ਵਾਲਾ ਵਪਾਰ ਆ, ਉਸ ਸਮੇਂ ਇੰਦਰਾ ਗਾਂਧੀ ਦੁਆਰਾ ਕੁਚਲਿਆ ਗਿਆ। ਇਹ ਸਿਸਟਮ ਭਾਰਤ ਦੇ ਵਿੱਚ 1950ਵਿਆਂ ਤੋਂ 1960ਵਿਆਂ ਦੇ ਵਿੱਚ ਬਣਾਇਆ ਗਿਆ ਸੀ, ਪਰ ਇੰਦਰਾ ਗਾਂਧੀ ਦੇ ਯੁੱਗ ਦੇ ਵਿੱਚ ਇਹ ਬਹੁਤ ਮਜ਼ਬੂਤ ਸੀ। ਇਹਨੂੰ ਕਿਹਾ ਜਾਂਦਾ ਸੀ Licence Raj. ਇਹਦਾ ਮਤਲਬ ਸੀ ਕਿ ਜੇਕਰ ਕੋਈ ਕੰਪਨੀ ਵੱਡੀਆਂ ਮਸ਼ੀਨਾਂ ਯੂਜ਼ ਕਰਨਾ ਚਾਹੁੰਦੇ ਆ, ਪ੍ਰੋਡਕਸ਼ਨ ਕਰਨਾ ਚਾਹੁੰਦੇ ਆ ਜਾਂ ਵੱਡੀ ਮਾਤਰਾ ਦੇ ਵਿੱਚ ਕਿਸੇ ਤਰ੍ਹਾਂ ਦੀ ਮੈਨੂਫੈਕਚਰਿੰਗ ਕਰਨਾ ਚਾਹੁੰਦੇ ਆ, ਤਾਂ ਉਹਨਾਂ ਨੂੰ ਪਹਿਲਾਂ ਸਰਕਾਰ ਤੋਂ ਲਾਇਸੈਂਸ ਲੈਣਾ ਪੈਂਦਾ ਸੀ। Gurcharan Das ਦੀ ਕਿਤਾਬ Another Sort of Freedom ਵਿੱਚ vicks ਨਾਲ ਸੰਬੰਧਿਤ ਇਸ ਰਾਜ ਦੀ ਕਹਾਣੀ ਦੱਸੀ ਗਈ ਸੀ। Gurcharan Das ਉਸ ਸਮੇਂ ਭਾਰਤ ਵਿੱਚ vicks ਦਾ ਮਿਡਲ ਮੈਨੇਜਰ ਸੀ। ਫਿਰ ਭਾਰਤ ਵਿੱਚ ਫਲੂ ਮਹਾਮਾਰੀ ਫੈਲ ਗਈ ਤੇ Vicks cough and cold products ਦੀ ਜਿਹੜੀ ਵਿਕਰੀ ਆ, ਉਹ ਅਸਮਾਨ ਛੂਹਣ ਲੱਗੀ। ਫੈਕਟਰੀ ਹੁਣ ਓਵਰਟਾਈਮ ਕੰਮ ਕਰਨ ਲੱਗੀ ਤੇ ਸੀਜ਼ਨ ਦੇ ਐਂਡ ਦੇ ਵਿੱਚ ਕੰਪਨੀ ਨੇ ਬਹੁਤ ਜ਼ਿਆਦਾ ਮੁਨਾਫਾ ਕਮਾਇਆ। ਸਾਰੇ ਹੀ ਖੁਸ਼ ਸੀ, ਪਰ ਕੰਪਨੀ ਦਾ ਜਿਹੜਾ ਲੀਗਲ ਵਿਭਾਗ ਸੀ, ਉਹ ਬਹੁਤ ਜ਼ਿਆਦਾ ਪਰੇਸ਼ਾਨ ਸੀ। ਕੰਪਨੀ ਦਾ ਜਿਹੜਾ ਸੈਕਟਰੀ ਸੀ ਤੇ ਦੋ ਵਕੀਲ, ਉਹ ਦੋਨੋਂ ਹੀ Gurcharan Das ਦੇ ਕੋਲ ਜਾਂਦੇ ਨੇ। ਉਹਨਾਂ ਨੇ ਕਿਹਾ ਕਿ ਵਿਕਰੀ ਜਿਹੜੀ ਉਹਨਾਂ ਦੀ ਹੋ ਰਹੀ ਹੈ ਇਸ ਸਮੇਂ, ਉਹ ਐਕਚੁਅਲੀ ਜਿਹੜੀ ਲਾਇਸੈਂਸ ਉਹਨਾਂ ਨੂੰ ਮਿਲਿਆ ਉਹਦੀ ਇਜਾਜ਼ਤ ਤੋਂ ਵੱਧ ਦੀ ਸੀ। vicks ਕੰਪਨੀ ਨੇ ਕਾਨੂੰਨ ਤੋੜ ਲਿਆ ਸੀ, ਹੁਣ ਉਹਨਾਂ ਨੂੰ ਇਸ ਲਈ ਜੇਲ੍ਹ ਹੋ ਸਕਦੀ ਸੀ। ਹੁਣ ਕੰਪਨੀ ਨੂੰ ਦਿੱਲੀ ਤੋਂ ਸੰਮਣ ਮਿਲਦਾ। ਸਟਾਰਟਿੰਗ ਦੇ ਵਿੱਚ Gurcharan Das ਦੋ ਵਕੀਲਾਂ ਨੂੰ ਨਾਲ ਲੈ ਕੇ ਦਿੱਲੀ ਜਾਂਦੇ ਆ। ਜੁਆਇੰਟ ਸੈਕਟਰੀ ਨੇ ਕਿਹਾ ਕਿ ਕੰਪਨੀ ਨੇ ਕਾਨੂੰਨ ਨੂੰ ਤੋੜਿਆ ਆ। ਕੰਪਨੀ ਨੇ ਕਿਹਾ ਕਿ ਜੇਕਰ ਕਾਨੂੰਨ ਬਿਮਾਰ ਲੋਕਾਂ ਨੂੰ ਸਜ਼ਾ ਦਿੰਦਾ ਆ, ਤਾਂ ਇਹਦੇ ਵਿੱਚ ਬਹੁਤ ਕੁਝ ਗਲਤ ਆ, ਕਿ ਇਹਦੇ ਵਿੱਚ ਬਿਮਾਰ ਲੋਕਾਂ ਨੂੰ ਕਿਸੇ ਤਰ੍ਹਾਂ ਦੀ ਵੀ ਸਜ਼ਾ ਨਹੀਂ ਮਿਲਣੀ ਚਾਹੀਦੀ, ਕਿਉਂਕਿ ਇਹ ਪ੍ਰੋਡਕਟ ਦੀ ਡਿਮਾਂਡ ਹੀ ਬਹੁਤ ਜ਼ਿਆਦਾ ਆ ਤੇ ਲੋਕ ਬਿਮਾਰ ਹੀ ਬਹੁਤ ਜ਼ਿਆਦਾ ਹੋ ਰਹੇ ਆ ਤੇ ਇਸ ਕੰਡੀਸ਼ਨ ਦੇ ਵਿੱਚ ਦਵਾਈ ਨੂੰ ਕਿਤੇ ਵੀ ਨਾਪਿਆ ਤੋਲਿਆ ਨਹੀਂ ਜਾਣਾ ਚਾਹੀਦਾ। ਹੁਣ Gurcharan Das ਨੇ ਇਹ ਵੀ ਕਿਹਾ ਕਿ ਜੇਕਰ ਨਿਊਯਾਰਕ ਟਾਈਮ ਦੇ ਇਹ ਖਬਰ ਛਪਦੀ ਆ ਕਿ ਭਾਰਤੀ ਸਰਕਾਰ ਨੇ ਮਹਾਮਾਰੀ ਦੇ ਟਾਈਮ ਦੇ ਵਿੱਚ ਇੱਕ ਦਵਾਈ ਜਿਹੜੀ ਆ ਉਹ ਲੋਕਾਂ ਦੇ ਵਿੱਚ ਵਿਕਣ ਨਹੀਂ ਦਿੱਤੀ ਜਾਂ ਉਹਦੇ ਮੈਨੇਜਰ ਨੂੰ ਸਜ਼ਾ ਦਿੱਤੀ ਕਿ ਉਹਨੇ ਜ਼ਿਆਦਾ ਪ੍ਰੋਡਕਸ਼ਨ ਕੀਤੀ ਆ, ਤੇ ਸਾਡਾ ਦੇਸ਼ ਪੂਰੇ ਸੰਸਾਰ ਦੇ ਵਿੱਚ ਬਦਨਾਮ ਹੋ ਜਾਏਗਾ। Gurcharan Das ਦੇ ਅਨੁਸਾਰ ਇਹ ਇੰਦਰਾ ਗਾਂਧੀ ਦਾ ਇੱਕ ਅਜੀਬ ਸਿਸਟਮ ਸੀ, ਜਿੱਥੇ ਇਹ ਤੈਅ ਕਰਨਾ ਪੈਂਦਾ ਸੀ ਕਿ ਤੁਸੀਂ ਕਿੰਨੀ ਪ੍ਰੋਡਕਸ਼ਨ ਕਰੋਗੇ, ਕਿੱਥੇ ਕਰੋਗੇ, ਕਿਹੜੀ ਮਸ਼ੀਨ ਨਾਲ ਕਰੋਗੇ। ਗਾਹਕਾਂ ਦੀਆਂ ਲੋੜਾਂ ਦੀ ਬਜਾਏ ਤੁਹਾਨੂੰ ਦਿੱਲੀ ਦੇ ਸਰਕਾਰੀ ਦਫ਼ਤਰਾਂ ਵਿੱਚ ਜਾਣਾ ਪੈਂਦਾ ਸੀ ਤੇ ਉੱਥੇ ਖਪਣਾ ਪੈਂਦਾ ਸੀ। ਹੁਣ ਕੰਡੀਸ਼ਨ ਇਹ ਆ ਗਈ ਕਿ ਕਿਸੇ ਤਰ੍ਹਾਂ ਸਰਕਾਰ ਦੀ ਇੰਟਰਫੇਰੈਂਸ ਦੇ ਕਰਕੇ vicks ਦੇ ਜਿਹੜੇ ਪ੍ਰੋਡਕਟ ਸੀ, ਉਹਨਾਂ ਦਾ ਬਾਈਕਾਟ ਹੋਣਾ ਸ਼ੁਰੂ ਹੋ ਗਿਆ। ਹੁਣ ਕੰਪਨੀ ਵਾਲੇ ਸੋਚਦੇ ਸੀ ਕਿ ਜੇਕਰ ਇਹੀ ਹਾਲ ਰਿਹਾ ਤਾਂ ਕੰਪਨੀ ਡੁੱਬ ਸਕਦੀ ਆ। ਤੇ ਇੱਥੇ ਹੀ ਕਹਾਣੀ ਵਿੱਚ ਇੱਕ ਦਿਲਚਸਪ ਮੋੜ ਹੋਰ ਆਉਂਦਾ। 1983 ਵਿੱਚ RHL ਦੇ ਮਾਰਕੀਟਿੰਗ ਹੈੱਡ ਭਾਰਤ ਪਟੇਲ ਨੇ ਇੱਕ ਬਹੁਤ ਸਟ੍ਰੇਂਜ ਵਿਚਾਰ ਦਿੱਤਾ ਕਿ ਅਸੀਂ vicks ਨੂੰ ਆਯੁਰਵੈਦਿਕ ਦਵਾਈ ਵਜੋਂ ਘੋਸ਼ਿਤ ਕਰਾਂਗੇ।
ਐਕਚੁਅਲੀ ਕੀ ਹੈ ਕਿ ਆਯੁਰਵੈਦਿਕ ਦਵਾਈਆਂ ਦੇ ਜਿਹੜੇ ਲਾਇਸੈਂਸ ਹੈ, ਉਹਨਾਂ ਦੇ ਉੱਤੇ ਕਿਸੇ ਤਰ੍ਹਾਂ ਦਾ ਲਾਇਸੈਂਸ ਵਾਲਾ ਕਾਨੂੰਨ ਲਾਗੂ ਨਹੀਂ ਹੁੰਦਾ ਤੇ ਆਯੁਰਵੈਦਿਕ ਜਿਹੜੇ ਪ੍ਰੋਡਕਟਸ ਆ, ਉਹਨਾਂ ਨੂੰ ਨਾ ਸਿਰਫ ਫਾਰਮੇਸੀਆਂ ਵਿੱਚ ਸਗੋਂ ਆਮ ਦੁਕਾਨਾਂ ਦੇ ਵਿੱਚ ਵੀ ਵੇਚਿਆ ਜਾ ਸਕਦਾ ਸੀ। ਕੰਪਨੀ ਨੇ ਬਹੁਤ ਚਲਾਕੀ ਨਾਲ vicks ਨੂੰ ਆਯੁਰਵੈਦਿਕ ਦਵਾਈ ਵਜੋਂ ਰਜਿਸਟਰ ਕਰਨ ਲਈ ਕਿਹਾ। ਸਰਕਾਰੀ ਅਧਿਕਾਰੀ ਹੈਰਾਨ ਹੋ ਗਏ, ਪਰ ਨਿਯਮਾਂ ਅਨੁਸਾਰ ਉਹ ਇਸ ਨੂੰ ਰੋਕ ਨਹੀਂ ਸੀ ਸਕਦੇ। ਅਖੀਰ ਦੇ ਵਿੱਚ vicks ਨੂੰ ਆਯੁਰਵੈਦਿਕ ਦਵਾਈ ਲਈ ਲਾਇਸੈਂਸ ਮਿਲ ਗਿਆ। ਇਹ ਤੁਰੰਤ ਜਿਹੜਾ vicks ਦੀ ਸਿਚੁਏਸ਼ਨ ਸੀ ਮਾਰਕੀਟ ਦੇ ਵਿੱਚ, ਉਹਦੇ ਲਈ ਪੋਜ਼ਿਟਿਵ ਸਾਬਤ ਹੋਇਆ। 6 ਮਹੀਨਿਆਂ ਦੇ ਅੰਦਰ ਅੰਦਰ vicks ਵੇਚਣ ਵਾਲੀਆਂ ਦੁਕਾਨਾਂ ਦੀ ਗਿਣਤੀ 60,000 ਫਾਰਮੇਸੀਆਂ ਤੋਂ ਵੱਧ ਕੇ 7.5 ਲੱਖ ਆਮ ਦੁਕਾਨਾਂ ਹੋ ਗਈ। ਹੁਣ ਜਿਹੜੇ ਕੈਮਿਸਟ ਆ, ਜਿਨ੍ਹਾਂ ਨੇ ਪਹਿਲਾਂ ਸਰਕਾਰੀ ਇੰਟਰਫੇਰੈਂਸ ਦੇ ਕਰਕੇ ਕਿਸ ਤਰ੍ਹਾਂ ਇਹ ਦਵਾਈ ਦਾ ਬਾਈਕਾਟ ਕੀਤਾ ਸੀ, ਹੁਣ ਉਹਨਾਂ ਨੂੰ ਇਸ ਚੀਜ਼ ਨਾਲ ਫਰਕ ਪੈਣਾ ਸ਼ੁਰੂ ਹੋ ਗਿਆ, ਕਿਉਂਕਿ ਜਿਹੜੀ vicks ਆ ਉਹ ਤਾਂ ਹਰੇਕ ਨੁੱਕਰ ਵਾਲੀ ਦੁਕਾਨ ਤੇ ਵਿਕਣ ਲੱਗ ਗਈ ਸੀ। ਹੁਣ ਕੰਪਨੀ ਨੇ ਹੈਦਰਾਬਾਦ ਦੇ ਵਿੱਚ ਨਵੇਂ ਪਲਾਂਟ ਲਾਉਣੇ ਸ਼ੁਰੂ ਕੀਤੇ, ਜਿੱਥੇ ਟੈਕਸ ਘੱਟ ਸੀ ਤੇ ਲਾਗਤ ਵੀ ਘੱਟ ਸੀ। ਮੁਨਾਫਾ 1% ਤੋਂ ਵੱਧ ਕੇ 14% ਹੋ ਗਿਆ ਤੇ ਕੰਪਨੀ ਦੇ ਸ਼ੇਅਰ ਦੀ ਕੀਮਤ 30 ਰੁਪਏ ਤੋਂ ਵੱਧ ਕੇ 450 ਰੁਪਏ ਹੋ ਗਈ। vicks ਦੀ ਜਿਹੜੀ ਸਫਲਤਾ ਆ, ਉਹ ਨਿਯਮਾਂ ਨੂੰ ਧੋਖਾ ਦੇਣ ਤੱਕ ਸੀਮਤ ਨਹੀਂ ਸੀ। ਕੰਪਨੀ ਨੇ ਭਾਰਤੀ ਸੰਸਕ੍ਰਿਤੀ ਨੂੰ ਅਪਣਾਇਆ। ਇੱਕ ਇਸ਼ਤਿਹਾਰ ਦੇ ਵਿੱਚ, ਇੱਕ ਐਡਵਰਟਾਈਜ਼ਮੈਂਟ ਦੇ ਵਿੱਚ ਜਯੰਤ ਕ੍ਰਿਪਲਾਨੀ ਦੀ ਗੁਦਗੁਦੀ ਵਾਲੀ ਖੰਘ ਨੇ vicks ਨੂੰ ਹਰ ਘਰ ਵਿੱਚ ਮਸ਼ਹੂਰ ਕਰਤਾ। ਹੁਣ 1985 ਦੇ ਵਿੱਚ ਪ੍ਰੋਕਟਰ ਐਂਡ ਗੈਂਬਲ ਨੇ ਰਿਚਰਡਸਨ ਵਾਲੀ vicks ਜਿਹੜੀ ਆ ਉਹ ਖਰੀਦ ਲਈ ਤੇ 130 ਦੇਸ਼ਾਂ ਵਿੱਚ vicks ਦਾ ਸਭ ਤੋਂ ਵੱਡਾ ਉਤਪਾਦਕ ਬਣ ਗਿਆ। ਕੰਪਨੀ ਨੇ ਨਵੇਂ ਪ੍ਰੋਡਕਟਸ ਜਿਵੇਂ ਕਿ Vicks Action 500, Vicks cough drops, Vicks inhaler, Vicks VapoCool launch ਕੀਤੇ। ਅੱਜ vicks Bharat ਵਿੱਚ 50 ਲੱਖ ਤੋਂ ਵੱਧ ਦੁਕਾਨਾਂ ਵਿੱਚ ਵਿਕਦੀ ਹੈ ਤੇ ਇਹਦਾ ਜਿਹੜਾ ਸਾਲਾਨਾ ਟਰਨਓਵਰ ਆ ਉਹ 500 ਕਰੋੜ ਤੋਂ ਵੀ ਵੱਧ ਆ। ਲੋਕਾਂ ਨੇ vicks ਨੂੰ ਨਾ ਸਿਰਫ ਜ਼ੁਕਾਮ ਦੇ ਲਈ ਵਰਤਣਾ ਸ਼ੁਰੂ ਕੀਤਾ, ਠੰਡ ਲਈ ਵੀ ਵਰਤਣਾ ਸ਼ੁਰੂ ਕੀਤਾ ਤੇ ਕਈ ਹੋਰ ਬਿਮਾਰੀਆਂ ਦੇ ਲਈ ਵੀ ਵਰਤਣਾ ਸ਼ੁਰੂ ਕੀਤਾ। ਕੁਝ ਲੋਕ ਇਹਨਾਂ ਨੂੰ ਨਹੁੰਆਂ ਦੇ ਵਿੱਚ ਫੰਗਸ ਲਈ ਵਰਤਣਾ ਸ਼ੁਰੂ ਕਰ ਰਹੇ ਸੀ, ਕੁਝ ਡੈਂਡਰਫ ਹਟਾਉਣ ਲਈ ਵਰਤ ਰਹੇ ਸੀ, ਕੁਝ ਲੋਕ ਕਹਿੰਦੇ ਸੀ ਕਿ ਇਹਨੂੰ ਪੈਰਾਂ ਤੇ ਮਲਣਾ ਬਹੁਤ ਵਧੀਆ ਆ, ਕੁਝ ਮੱਛਰ ਦੇ ਕੱਟਣ ਤੋਂ ਬਾਅਦ ਲਾਉਂਦੇ ਸੀ। ਪਰ ਕੰਪਨੀ ਇਹਨਾਂ ਸਾਰੇ ਦਾਅਵਿਆਂ ਦਾ ਸਮਰਥਨ ਨਹੀਂ ਸੀ ਕਰਦੀ, ਕਿਉਂਕਿ ਜਦੋਂ ਵੀ ਕਿਤੇ ਬੰਦੇ ਨੂੰ ਜ਼ੁਕਾਮ ਹੁੰਦਾ ਸੀ ਤਾਂ ਕੰਪਨੀ ਇਹੀ ਕਹਿੰਦੀ ਸੀ ਕਿ ਇਹ ਇੱਕ ਘਰੇਲੂ ਇਲਾਜ ਆ। ਤਾਂ ਇਹ ਸੀ ਜੀ ਐਡੀ ਵੱਡੀ ਕੰਪਨੀ vicks ਦੀ ਕਹਾਣੀ। ਤੁਸੀਂ ਇਹ ਦੇਖੋ ਕਿ ਕੋਈ ਵੱਡਾ ਬਿਜ਼ਨਸ ਐਸਟੈਬਲਿਸ਼ ਕਰਨ ਦੇ ਲਈ ਵੱਡੇ ਵੱਡੇ ਬ੍ਰਾਂਡ ਨੇਮਸ ਨੂੰ ਕਿੰਨੇ ਜ਼ਿਆਦਾ ਪਾਪੜ ਵੇਲਣੇ ਪੈਂਦੇ ਆ, ਸਰਕਾਰਾਂ ਨਾਲ ਟੱਕਰ ਲੈਣੀ ਪੈਂਦੀ ਆ, ਕਈ ਪੇਪਰ ਵਰਕ ਦੀਆਂ ਫਾਰਮੈਲਿਟੀਜ਼ ਕੰਪਲੀਟ ਕਰਨੀਆਂ ਪੈਂਦੀਆਂ ਆ। ਤਾਂ ਇਹ ਸੀ ਜੀ vicks ਦੀ ਕਹਾਣੀ। ਅੱਜ ਦੇ ਲਈ ਸਿਰਫ ਇੰਨਾ ਹੀ। ਹੁਣ ਮੈਂ ਤੁਹਾਨੂੰ ਮਿਲਾਂਗੀ ਕਿਸੇ ਹੋਰ ਕਹਾਣੀ ਦੇ ਨਾਲ, ਕਿਸੇ ਹੋਰ ਟੌਪਿਕ ਦੇ ਉੱਤੇ, ਕਿਸੇ ਹੋਰ ਵੀਡੀਓ ਦੇ ਵਿੱਚ।